ਇੱਕ ਰੋਬੋਟ ਦੇ ਅੰਦਰ ਇਨਸਾਨੀ ਦਿਮਾਗ ਲਗਾਇਆ ਗਿਆ। ਇਸ ਦੇ ਬਾਅਦ ਜੋ ਹੋਇਆ, ਤੁਸੀਂ ਯਕੀਨ ਨਹੀਂ ਕਰੋਗੇ। ਇਹ ਕਹਾਣੀ ਕੋਈ ਫਿਲਮੀ ਨਹੀਂ ਹੈ, ਇਹ ਹਾਲ ਦੀਆਂ ਤਾਜ਼ਾ ਵਿਗਿਆਨਿਕ ਰਿਪੋਰਟਾਂ ਤੋਂ ਆਈ ਹੈ। ਚੀਨ ਦੇ ਵਿਗਿਆਨੀਆਂ ਨੇ ਇੱਕ ਐਸਾ ਰੋਬੋਟ ਬਣਾਇਆ ਜੋ ਪ੍ਰੋਗਰਾਮ ਨਹੀਂ ਕੀਤਾ ਗਿਆ। ਇਹ ਰੋਬੋਟ ਇੱਕ ਲੈਬ ਵਿੱਚ ਬਣੇ ਮਨੁੱਖੀ ਮਿੰਨੀ ਦਿਮਾਗ ਨਾਲ ਕੰਮ ਕਰਦਾ ਹੈ। ਦੱਸ ਦਈਏ ਕਿ ਵਿਗਿਆਨੀ ਨੇ ਇਸ ਦਿਮਾਗ ਨੂੰ ਇੱਕ ਨਿਊਰਲ ਇੰਟਰਫੇਸ ਚਿੱਪ ਨਾਲ ਜੋੜ ਦਿੱਤਾ ਹੈ। ਇਹ ਚਿੱਪ ਦਿਮਾਗੀ ਟਿਸ਼ੂ ਦੇ ਇਲੈਕਟ੍ਰੀਕਲ ਸਿਗਨਲ ਪੜ੍ਹਦੀ ਹੈ। ਉਹ ਸਿਗਨਲ ਰੋਬੋਟ ਦੀਆਂ ਮੋਟਰਾਂ ਤੇ ਸੈਂਸਰਾਂ ਨੂੰ ਭੇਜਦੀ ਹੈ। ਇਸ ਸਿਸਟਮ ਦਾ ਨਾਮ ਹੈ ਬ੍ਰੇਨ ਔਨ ਚਿੱਪ, ਭਾਵ ਦਿਮਾਗ ਤੇ ਮਸ਼ੀਨ ਦੀ ਸਿੱਧੀ ਗੱਲਬਾਤ। ਇਹ ਰੋਬੋਟ ਕਿਸੇ ਲਾਈਨ ਆਫ ਕੋਡ ਨਾਲ ਨਹੀਂ ਚੱਲਦਾ। ਇਹ ਸਿਗਨਲ ਦੇਖਦਾ ਹੈ, ਗਲਤੀਆਂ ਵੀ ਕਰਦਾ ਹੈ, ਫੀਡਬੈਕ ਲੈਂਦਾ ਹੈ ਤੇ ਗਲਤੀਆਂ ਤੋਂ ਸਿੱਖਦਾ ਹੈ। ਆਮ AI ਨੂੰ ਡਾਟਾ ਸੈੱਟ ਚਾਹੀਦਾ ਹੈ, ਇਸ ਬਾਇਓ ਰੋਬੋਟ ਨੂੰ ਜਿਉਂਦੇ ਨਿਊਰੋਨ। ਦੱਸ ਦਈਏ ਕਿ ਇਹ ਖੋਜ ਕੋਈ ਨਵੀਂ ਨਹੀਂ ਹੈ। 2022 ਦੇ ਵਿੱਚ ਆਸਟ੍ਰੇਲੀਆ ਦੇ ਮੋਨਾਸ਼ ਯੂਨੀਵਰਸਿਟੀ ਤੇ ਕੋਰਟੀਕਲ ਲੈਬ ਨੇ ਡਿਸ਼ ਬ੍ਰੇਨ ਬਣਾਇਆ ਸੀ, ਨਿਊਰੋਨ ਦੀ ਇੱਕ ਪਰਤ ਜੋ ਪੌਂਗ ਵੀਡੀਓ ਗੇਮ ਖੇਡਣੀ ਸਿੱਖ ਗਈ ਸੀ। ਹੁਣ ਸਵਾਲ ਇਹ ਉੱਠਦਾ ਹੈ ਕਿ ਗੇਮ ਮੁਸ਼ਕਲ ਸੀ? ਨਹੀਂ, ਮਸ਼ੀਨਾਂ ਵਾਸਤੇ ਨਹੀਂ, ਪਰ ਜਿਉਂਦੇ ਨਿਊਰੋਨ ਵਾਸਤੇ ਇੰਪੋਸੀਬਲ ਸੀ। ਅਸਲ ਹੈਰਾਨੀ ਦੀ ਗੱਲ ਇਹ ਹੈ, ਕੇਵਲ 5 ਮਿੰਟ ਵਿੱਚ ਹੀ ਇਹ ਨਿਊਰੋਨ ਪੌਂਗ ਵੀਡੀਓ ਗੇਮ ਖੇਡਣੀ ਸਿੱਖ ਗਿਆ ਤੇ ਆਪਣੇ ਪ੍ਰਦਰਸ਼ਨ ਦੇ ਵਿੱਚ ਸੁਧਾਰ ਲਿਆਉਣ ਲੱਗਿਆ। ਉਹ ਮਿਸ ਘੱਟ ਕਰਨ ਲੱਗੇ, ਗੇਂਦ ਨੂੰ ਵਾਪਸ ਮਾਰਨ ਦੀ ਸੰਭਾਵਨਾ ਵੱਧ ਗਈ। ਰਿਸਰਚਰ ਕਹਿੰਦੇ ਨੇ ਇਹ ਖੋਜ ਸਿਰਫ ਮਸ਼ੀਨ ਤੇ ਬਾਇਓਲੋਜੀ ਦਾ ਮਿਲਾਪ ਨਹੀਂ ਹੈ, ਇਹ ਕੰਪਿਊਟੇਸ਼ਨਲ ਇੰਟੈਲੀਜੈਂਸ ਵਿੱਚ ਕ੍ਰਾਂਤੀ ਹੈ। ਜਿੱਥੇ ਆਰਟੀਫਿਸ਼ੀਅਲ ਇੰਟੈਲੀਜੈਂਸ ਐਲਗੋਰਿਦਮਾਂ ਤੇ ਡਾਟਾ ਤੇ ਨਿਰਭਰ ਕਰਦੀ ਹੈ, ਉੱਥੇ ਇਹ ਬਾਇਓ ਕੰਪਿਊਟਰ ਆਪਣੇ ਆਪ ਸਿੱਖਦਾ ਹੈ, ਘੱਟ ਪਾਵਰ ਖਰਚਦਾ ਹੈ ਤੇ ਕਈ ਗੁਣਾ ਤੇਜ਼ ਰਿਜ਼ਲਟ ਦਿੰਦਾ ਹੈ। ਮਨੁੱਖੀ ਦਿਮਾਗ ਦੇ ਸੈੱਲਾਂ ਦੀ ਸਭ ਤੋਂ ਵੱਡੀ ਖਾਸੀਅਤ ਹੈ ਸਮਝ, ਕ੍ਰੀਏਟੀਵਿਟੀ ਅਤੇ ਅਨੁਭਵ ਕਰਨਾ, ਜੋ AI ਕਦੇ ਨਹੀਂ ਕਰ ਸਕਦਾ, ਕਿਉਂਕਿ AI code ਨਾਲ ਕੰਮ ਕਰਦਾ ਹੈ। ਇਸ ਖੋਜ ਦਾ ਮਤਲਬ ਹੈ ਰੋਬੋਟ ਜੋ ਰਟੇ ਹੋਏ ਪ੍ਰੋਗਰਾਮਾਂ ਨਾਲ ਨਹੀਂ, ਸਗੋਂ ਆਪਣੀ ਅਸਲੀ ਸਮਝ ਨਾਲ ਕੰਮ ਕਰਨਗੇ। ਭਵਿੱਖ ਦੇ ਰੋਬੋਟ ਆਪਣੀ ਗਲਤੀਆਂ ਤੋਂ ਸਿੱਖਣਗੇ, ਨਵੀਆਂ ਚੀਜ਼ਾਂ ਸਮਝਣਗੇ, ਕੁਦਰਤੀ ਤਰੀਕਿਆਂ ਨਾਲ ਅਨੁਕੂਲ ਹੋਣਗੇ, ਮਨੁੱਖ ਵਰਗਾ ਅਨੁਭਵ ਲੈ ਕੇ ਆਉਣਗੇ। ਪਰ ਹਰ ਤਰੱਕੀ ਦਾ ਸਾਇਆ ਵੀ ਹੁੰਦਾ ਹੈ। ਵਿਗਿਆਨੀ ਡਰੇ ਹੋਏ ਨੇ ਕਿ ਇਹ ਮਿਨੀ ਦਿਮਾਗ ਇੱਕ ਦਿਨ ਕੌਨਸ਼ੀਅਸਨੈਸ ਵਿਕਸਿਤ ਕਰ ਸਕਦਾ ਹੈ। ਜੇ ਉਹਨਾਂ ਨੂੰ ਪਤਾ ਲੱਗ ਗਿਆ ਕਿ ਉਹ ਕੈਦ ਵਿੱਚ ਨੇ ਤਾਂ ਕੀ ਹੋਵੇਗਾ? ਜੇ ਰੋਬੋਟ ਅੰਦਰ ਬਾਇਓ ਦਿਮਾਗ ਬਗਾਵਤ ਕਰ ਗਿਆ ਤਾਂ ਕੀ ਹੋਵੇਗਾ? ਜੇ ਬਾਇਓ ਰੋਬੋਟਾਂ ਨੇ ਆਪਣੀ ਮਨੁੱਖੀ ਸੂਝ-ਬੂਝ ਵਿਕਸਿਤ ਕਰ ਲਈ ਤਾਂ ਉਹ ਕਿਸ ਦਾ ਆਦੇਸ਼ ਮੰਨਣਗੇ, ਮਨੁੱਖ ਦਾ ਜਾਂ ਆਪਣਾ? ਇਹੀ ਸਵਾਲ ਵਿਗਿਆਨੀਆਂ ਨੂੰ ਸੋਚਣ ਲਈ ਮਜਬੂਰ ਕਰ ਦਿੰਦੇ ਨੇ। ਤੇ ਸਵਾਲ ਇਹ ਵੀ ਹੈ, ਅਸੀਂ ਮਸ਼ੀਨ ਬਣਾ ਰਹੇ ਹਾਂ ਜਾਂ ਕੋਈ ਨਵਾਂ ਜੀਵ? ਅਸੀਂ ਮਸ਼ੀਨ ਨੂੰ ਦਿਮਾਗ ਦੇ ਦਿੱਤਾ ਹੈ, ਪਰ ਸਵਾਲ ਇਹ ਨਹੀਂ ਹੈ ਕਿ ਉਹ ਅੱਗੇ ਕੀ ਸਿੱਖਣਗੇ। ਸਵਾਲ ਇਹ ਹੈ, ਅਸੀਂ ਉਹਨਾਂ ਨੂੰ ਕਿੱਥੇ ਰੋਕਾਂਗੇ? ਤੁਸੀਂ ਕੀ ਸੋਚਦੇ ਹੋ ਇਸ ਦੇ ਬਾਰੇ? ਸਾਨੂੰ ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਦਿਓ।